ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਪਾਂ ਫੇਰ ਅੱਜ ਨਵੀਂ ਵੀਡੀਓ ਲੈ ਕੇ ਆਏ ਆ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਇਹ ਲੋਕੇਸ਼ਨ ਬਾਈ ਜੀ ਤਾਂ ਦੱਸਣ ਦਾ ਫਰਜ਼ ਬਣਦਾ ਆਪਣਾ ਸ਼ੁਰੂ ਚ, ਕਿਉਂਕਿ ਜਿਹੜੇ ਮੇਰੇ ਵੀਰ ਭਰਾ ਨਵੇਂ ਜੁੜਦੇ ਐ, ਰੋਜ਼-ਰੋਜ਼ ਨਵੇਂ ਜੁੜਦੇ ਐ, ਤੇ ਉਹਨਾਂ ਨੂੰ ਪਤਾ ਲੱਗ ਸਕੇ। ਜੋ ਆਪਣਾ ਇਹ Manjinder cloth house ਹੈ ਵੀਰ ਜੀ, ਇਹ ਪਿੰਡ maiser khana ਹੈ, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ। ਇਹ ਮੌੜ ਮੰਡੀ ਦੇ ਕੋਲੇ ਹੈ ਜੀ ਪਿੰਡ maiser khana, Manjinder cloth house ਵੀਰ ਜੀ। ਆਹ ਧਿਆਨ 'ਚ ਰੱਖੋ, ਆਪਣਾ ਬੋਰਡ Manjinder cloth house ਦਾ ਬੋਰਡ ਹੈ ਇਹ। ਤੇ ਬੱਸ ਸਟੈਂਡ ਤੋਂ ਜਦੋਂ ਆਉਂਦੇ ਹੋ ਵੀਰ ਜੀ, ਆਪਣੇ ਥਾਂ ਥਾਂ ਬੋਰਡ ਲਿਖੇ ਹੋਏ ਆ, ਕੋਈ ਦਿੱਕਤ ਨਹੀਂ ਪੈਂਦੀ ਆਉਣ 'ਚ। ਵਧੀਆ ਖੜਨ ਵਾਸਤੇ ਪਾਰਕਿੰਗ ਬਣੀ ਹੋਈ ਹੈ, ਬਾਹਰ ਕੇ ਵੀ ਵੱਡਾ ਬੋਰਡ ਲੱਗਿਆ ਹੋਇਆ ਹੈ। ਤੀਰ ਦਾ ਨਿਸ਼ਾਨ ਰੱਖਿਆ ਕਰੋ ਬਾਈ ਜੀ, ਜਿੱਧਰ ਨੂੰ ਤੀਰ ਜਾਂਦਾ ਹੈ ਉਧਰ ਨੂੰ ਆਇਆ ਕਰੋ ਵੀਰ ਜੀ। ਹੁਣ ਆਪਾਂ ਦੇਖੋ ਸਾਉਣ ਮਹੀਨਾ ਵੀ ਆਉਣ ਵਾਲਾ, ਦੇਖੋ ਬਸ ਆ ਗਿਆ, 2-4 ਦਿਨਾਂ ਨੂੰ ਆ ਜਾਊਗਾ। ਸਾਉਣ ਮਹੀਨਾ ਆ ਗਿਆ, ਰੱਖੜੀਆਂ ਦਾ ਤਿਉਹਾਰ ਆ ਗਿਆ, ਤੇ ਇਹਦੇ ਵਾਸਤੇ ਬਾਈ ਜੀ ਆਪਾਂ ਨਵੀਂ ਤੋਂ ਨਵੀਂ ਵੈਰਾਈਟੀ ਲੈ ਕੇ ਆਉਣੇ ਆ, ਹੁਣ ਵੀ ਲੈ ਕੇ ਆਏ ਆ। ਤੇ ਵੀਰ ਜੀ ਸਾਰੀ ਵੀਡੀਓ ਵਧੀਆ ਪ੍ਰੇਮ ਨਾਲ ਦੇਖਿਆ ਕਰੋ। ਇਹਦੇ ਵਿੱਚ ਦੇਖਣ ਦਾ ਮਕਸਦ ਹੀ ਇਹ ਹੁੰਦਾ ਹੈ ਵੀ ਆਪਾਂ ਨੂੰ ਹਰ ਇੱਕ ਦਾ ਵੈਰਾਈਟੀ ਦਾ ਪਤਾ ਲੱਗਦਾ ਕੀ ਵੈਰਾਈਟੀ ਹੈ, ਰੇਟ ਦਾ ਪਤਾ ਲੱਗਦਾ ਵੀ ਕੀ ਰੇਟ ਹੈ, ਕਿਹੜੀ ਕੰਪਨੀ ਹੈ, ਆਪਾਂ ਨੂੰ ਵੀ ਮਤਲਬ ਕਿਹੜੀ ਕੰਪਨੀ ਦਾ ਦਿੰਦਾ ਆਪਾਂ ਨੂੰ ਮਾਲ ਇਹ। ਬਾਈ ਜੀ ਹਰ ਇੱਕ ਚੀਜ਼ ਦਾ ਆਪਾਂ ਨੂੰ ਇਸ ਗੱਲ ਤੇ ਪਤਾ ਲੱਗਦਾ ਹੈ, ਕਿਉਂਕਿ ਸ਼ੇਅਰ ਸਬਸਕ੍ਰਾਈਬ ਨਾਲ ਬਾਈ ਜੀ ਸਾਡਾ ਵੀ ਹੌਸਲਾ ਵੱਧਦਾ ਹੈ ਤੇ ਤੁਹਾਨੂੰ ਅਸੀਂ ਨਵੀਂ ਤੋਂ ਨਵਾਂ, ਨਵੇਂ ਤੋਂ ਨਵਾਂ ਇਹ ਲੈ ਕੇ ਆਉਣੇ ਆਪਾਂ ਕੱਪੜਾ ਆਪਾਂ ਤੁਹਾਡੇ ਵਾਸਤੇ। ਤੇ ਇੱਕ ਵੀਰ ਜੀ ਆਪਾਂ ਜਿਹੜਾ ਇੱਕ ਬਲਕਾਰ maiser khana ਦੇ ਨਾਂ ਤੇ ਆਪਾਂ ਨਵਾਂ ਚਲਾਇਆ ਨਾ, ਆਪਾਂ ਮਤਲਬ ਲਿੰਕ ਦਿੱਤਾ ਨਵਾਂ, ਤੇ ਉਹਦੇ ਵਿੱਚ ਵੀ ਜੀ ਆਪਾਂ ਕੱਲ੍ਹ ਨੂੰ ਵੀਡੀਓ ਪਾਵਾਂਗੇ ਸਪੈਸ਼ਲ ਕੁੜਤੇ ਪਜਾਮਿਆਂ ਦੀ। ਕੁੜਤੇ ਪਜਾਮੇ ਦਾ ਬਣਾਵਾਂਗੇ, ਬਹੁਤ ਵਧੀਆ ਲੈ ਕੇ ਆਏ ਹਾਂ ਆਪਾਂ ਬ੍ਰਾਂਡ, ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ। ਉਹ ਆਪਾਂ ਤੁਹਾਨੂੰ ਸਾਰਾ ਕੁੜਤਾ ਪਜਾਮਾ ਦਿਖਾਵਾਂਗੇ, ਨਵੀਂ ਵੈਰਾਈਟੀ ਹੈ। ਤੇ ਉਹ ਬਲਕਾਰ maiser khana ਦੇ ਨਾਂ ਤੇ ਜਿਹੜਾ ਲਿੰਕ ਹੈ ਵੀਰ ਬਣ ਕੇ ਉਹਨੂੰ ਜ਼ਰੂਰ ਸਬਸਕ੍ਰਾਈਬ ਸ਼ੇਅਰ ਕਰਿਆ ਕਰੋ, ਤੁਹਾਡਾ ਹੱਕ ਬਣਦਾ ਬਾਈ ਜੀ। ਨਵੀਂ ਤੋਂ ਨਵੀਂ ਵੈਰਾਈਟੀ ਉਹਦੇ ਵਿੱਚ ਵੀ ਨਵੀਂ ਤੋਂ ਨਵੀਂ ਆਪਾਂ ਪਾਉਂਦੇ ਹਾਂ। ਤੇ ਆਓ ਆਪਾਂ ਤੁਹਾਨੂੰ ਦਿਖਾਉਣੇ ਹਾਂ ਅੱਜ ਆਹ ਏਕੇ ਟੈਕਸ ਦਾ ਕੱਪੜਾ ਬਾਈ ਜੀ। ਇਹ ਹੁਣ ਆਪਣੇ ਕੋਲ ਚਿਕਨ ਕਢਾਈ ਤੇ ਆਇਆ, ਚਿਕਨ ਦੀ ਕਢਾਈ ਹੈ। ਜਿਵੇਂ ਪਹਿਲਾਂ ਟੈਬੀ ਦੀ ਚਿਕਨ ਕਢਾਈ ਸੀ, ਉਹੀ ਕੰਮ ਇਹ ਹੈ ਵੀਰੇ। ਏਕੇ ਟੈਕਸ ਦਾ ਮਾਲ ਹੈ, ਚਿਕਨ ਦੀ ਕਢਾਈ ਹੈ ਵੀਰ ਜੀ। ਤੇ ਕੁਆਲਿਟੀ ਬਾਈ ਜੀ ਬਹੁਤ ਹੀ ਵਧੀਆ ਕੁਆਲਿਟੀ ਹੈ, ਕਰੋ ਚੈੱਕ ਵੀਰੇ। ਆਹ ਦੇਖੋ ਵੀਰ ਜੀ, ਚਿਕਨ ਦੀ ਕਢਾਈ ਹੈ ਇਹਦੇ ਤੇ, ਊਂ ਪਤਾ ਨਹੀਂ ਲੱਗਦਾ ਖਰਾ, ਊਂ ਬਾਹਲੀ ਨਿਰਖ ਕਰੇ ਤੋਂ ਪਤਾ ਲੱਗਦਾ ਹੈ, ਬਹੁਤ ਸੋਹਣਾ ਲੱਗਦਾ, ਬਾਹਲੀ ਕਢਾਈ ਵੀ ਨਹੀਂ ਊਂ ਬੁਰੀ ਲੱਗਦੀ ਹੈ, ਮਤਲਬ ਇਹਦੇ ਨਾਲ ਮੀਡੀਅਮ ਜਿਹੀ ਕਢਾਈ ਹੈ, ਬਹੁਤ ਸੋਹਣਾ ਲੱਗਦਾ। ਮਸਲੀਨ ਦਾ ਨਾਲ ਦੁਪੱਟਾ ਵੀਰ ਜੀ, ਦੇਖੋ ਬਹੁਤ ਹੀ ਸੋਹਣਾ ਇਹ ਆਹ ਬਾਟਮ ਦਾ ਕੱਪੜਾ ਹੈ, ਸੈਲਫ ਪ੍ਰਿੰਟ ਹੈ ਵੀਰ ਜੀ। ਦੇਖੋ, ਬਹੁਤ ਪ੍ਰਿੰਟ ਵੀ ਬਹੁਤ ਸੋਹਣਾ ਹੈ ਤੇ ਕੱਪੜਾ ਬਾਈ ਜੀ ਏਕੇ ਟੈਕਸ ਦਾ ਕਾਟਨ ਦਾ ਕੱਪੜਾ ਹੈ, ਬਹੁਤ ਸੋਹਣਾ ਕੱਪੜਾ ਹੈ। ਇਹ ਆਹ ਦੇਖੋ ਵੀਰ ਜੀ ਦੁਪੱਟਾ, ਮਸਲੀਨ ਦਾ ਦੁਪੱਟਾ ਹੈ ਬਾਈ ਜੀ, ਪੂਰਾ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਹੈ ਤੇ 2.25 ਮੀਟਰ, 2.5 ਮੀਟਰ ਦਾ ਦੁਪੱਟਾ ਹੈ ਬਾਈ ਜੀ, ਪੂਰਾ ਚੌੜਾ ਵਧੀਆ ਖੁੱਲ੍ਹਾ ਦੁਪੱਟਾ ਹੈ। ਇਹ ਆਹ ਵੀਰ ਜੀ ਦੇਖੋ, ਇਹ 'ਚ ਰੰਗ ਹੈ, ਇਹ ਆਹ ਰੰਗ ਹੈ, ਆਹ ਰੰਗ ਹੈ ਵੀਰ ਜੀ ਦੇਖੋ, ਇਹ ਆਹ ਰੰਗ ਹੈ ਬਾਈ ਜੀ। ਆਹ ਦੇਖੋ, ਬਹੁਤ ਵਧੀਆ ਰੰਗ ਹੈ। ਇਹ ਵੀ ਜੀ ਚਿਕਨ ਦੇ ਮਤਲਬ ਕਢਾਈ ਕੀਤੀ ਹੋਈ ਹੈ ਇਹ ਤੇ। ਇਹ ਆਹ ਦੇਖੋ, ਆਹ ਦੁਪੱਟਾ ਆ ਗਿਆ ਵੀਰ ਜੀ, ਆਹ ਇਹਦਾ ਬਾਟਮ ਆ ਗਿਆ। ਬਾਟਮ ਵੀ ਵੀਰ ਜੀ ਸੈਲਫ ਪ੍ਰਿੰਟ ਹੈ ਇਹਦੀ। ਵੀਰ ਜੀ ਇਹਦਾ ਜਿਹੜਾ ਕਾਟਨ ਦਾ, ਇਹਦਾ ਰੇਟ ਵੀਰ ਜੀ ਆਪਣੇ ਕੋਲੇ 1350 ਰੁਪਿਆ ਰੇਟ ਹੈ ਜੀ ਇਹਦਾ। ਇੱਕ ਨੰਬਰ ਏਕੇ ਟੈਕਸ ਦਾ ਕੁਆਲਿਟੀ ਹੈ, ਪੂਰੀ ਵਧੀਆ ਕੱਪੜਾ ਇਹਦੇ ਵਿੱਚ। ਹੁਣ ਵੀਰ ਜੀ ਤੁਹਾਨੂੰ ਆਪਾਂ ਦਿਖਾਉਣੇ ਆ, ਮਸਲੀਨ ਦਾ ਆਇਆ ਜੀ ਨਵਾਂ ਬ੍ਰਾਂਡ, ਬਹੁਤ ਵਧੀਆ ਸੋਹਣਾ ਕੱਪੜਾ ਜੀ। ਇਹਦੇ ਵਿੱਚ ਮੈਚਿੰਗ ਵੀ ਆਇਆ, ਆਲ ਓਵਰ ਵੀ ਆਇਆ ਤੇ ਜਿਹੜਾ ਹੁਣ ਮਤਲਬ ਰੱਖੜੀਆਂ ਕਰਕੇ ਬਾਈ ਜੀ ਇਹਨੇ ਚੱਲਣਾ, ਬਹੁਤ ਜ਼ਿਆਦਾ ਵਿਕਣਾ ਇਹਨੇ, ਬਹੁਤ ਹੀ ਵਧੀਆ ਕੁਆਲਿਟੀ ਹੈ। ਤੇ ਆਹ ਦੇਖੋ ਵੀਰ ਜੀ, ਪਹਿਲਾਂ ਵੀ ਆਪਾਂ ਇੱਕ ਦੋ ਵਾਰੀ ਦਿਖਾਇਆ ਵੀਰੇ ਇਹ ਕੱਪੜਾ। ਇਹ ਵੀ ਸੈਲਫ ਪ੍ਰਿੰਟ ਆ ਬਾਈ ਜੀ। ਹਾਂ, ਆਹ ਦੇਖੋ, ਚੈੱਕ ਕਰੋ, ਇਹ ਐਂ ਚੈੱਕ ਕਰ ਲਓ। ਆਹ ਦੇਖੋ ਵੀਰੇ, ਕਿੰਨਾ ਸੋਹਣਾ ਪ੍ਰਿੰਟ ਆ ਵੀਰ ਜੀ, ਦੇਖੋ ਚੈੱਕ ਕਰੋ ਆਪਦਾ, ਸੈਲਫ ਪ੍ਰਿੰਟ ਹੈ ਤੇ ਨਾਲ ਮਸਲੀਨ ਦਾ ਸੂਟ ਹੈ ਬਾਈ ਜੀ, ਮਸਲੀਨ ਦਾ ਨਾਲ ਦੁਪੱਟਾ। ਇਹ ਆਹ ਦੁਪੱਟਾ ਵੀਰੇ ਮਸਲੀਨ ਦਾ ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਦੁਪੱਟਾ ਬਾਈ ਜੀ। ਦੁਪੱਟਾ ਵੀ ਬਾਈ ਪੂਰਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈ, ਪੂਰਾ ਵਧੀਆ ਕੁਆਲਿਟੀ ਦਾ ਦੁਪੱਟਾ ਹੈ। ਪ੍ਰਿੰਟਡ ਦੁਪੱਟਾ ਬਾਈ, ਬਹੁਤ ਸੋਹਣਾ ਪ੍ਰਿੰਟ ਹੋਇਆ ਉੱਤੇ ਇਹਦੇ, ਪੂਰਾ ਵਧੀਆ ਕੁਆਲਿਟੀ ਦਾ ਦੁਪੱਟਾ ਹੈ। ਇੱਕ ਸੂਟ ਤੁਹਾਨੂੰ ਬਾਈ ਜੀ ਹੋਰ ਦਿਖਾਉਣੇ ਆ। ਆਹ ਲਵੈਂਡਰ ਸ਼ੇਡ ਹੈ, ਬਹੁਤ ਸੋਹਣਾ, ਇਹ ਵੀ ਸੂਟ ਬਹੁਤ ਸੋਹਣਾ ਹੈ। ਇਹਦਾ ਕਾਰਨ ਬਾਈ ਜੀ ਆਏਂ ਆ, ਸਲਵਾਰ ਤੇ ਨਾ ਮਤਲਬ ਸੈਲਫ ਪ੍ਰਿੰਟ ਹੈਗਾ। ਤੇ ਆਹ ਚੈੱਕ ਕਰੋ ਬਾਈ ਜੀ, ਐਂ ਸਲਵਾਰ ਤੇ ਪ੍ਰਿੰਟ ਹੈ ਤੇ ਨਾਲ ਵੀਰ ਜੀ ਇਹ ਆਹ ਚੀਜ਼ ਹੈ ਬਾਈ ਜੀ। ਕੱਪੜਾ ਬਹੁਤ ਵਧੀਆ ਗਰੰਟੀਦਾਰ ਕੱਪੜਾ ਹੈ, ਖਰਾਬ ਹੋਣ ਵਾਲਾ ਕੱਪੜਾ ਹੈ ਨਹੀਂ ਇਹ। ਤੇ ਆਹ ਬਾਈ ਜੀ ਦਾ ਮਸਲੀਨ ਦਾ ਨਾਲ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ ਗਾ ਬਾਈ ਜੀ। ਇਹਦਾ ਰੇਟ 650 ਰੁਪਿਆ ਰੇਟ ਹੈ ਤੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਵਾਂਗੇ ਵਧੀਆ ਲੈਸ, ਜਿਹੜਾ ਕਿ ਉਹਨੂੰ ਵੀ ਬਾਈ 2 ਰੁਪਏ ਵਧੀਆ ਬਣਨ। ਆਹ ਦੇਖੋ ਦੁਪੱਟਾ ਤੇ ਉਹ ਦੇਖੋ ਬਾਈ ਕਿੱਡਾ ਸੋਹਣਾ ਦੁਪੱਟਾ ਹੈ। ਇਹ ਬਾਈ ਜੀ ਮਸਲੀਨ ਦਾ ਦੁਪੱਟਾ, ਇਹ ਤਾਂ ਸੀ ਬਾਈ ਜੀ ਮੈਚਿੰਗ। ਹੁਣ ਦਿਖਾਉਣੇ ਤੁਹਾਨੂੰ ਇੱਕ ਇਹਦੇ ਵਿੱਚ ਆਲ ਓਵਰ ਹੈ ਵੀਰ ਜੀ ਆਪਣੇ ਕੋਲੇ। ਆਲ ਓਵਰ ਦਾ ਮਤਲਬ ਆਏਂ ਹੈ ਬਸ ਬਾਈ 5 ਮੀਟਰ ਆਲ ਓਵਰ ਕੱਪੜਾ ਹੈ ਤੇ ਨਾਲ ਤੁਹਾਨੂੰ ਦੁਪੱਟਾ ਦਿਖਾਵਾਂਗੇ ਮਸਲੀਨ ਦਾ, ਬਹੁਤ ਸੋਹਣਾ ਸੂਟ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਤੇ ਆਹ ਦੇਖੋ ਬਾਈ ਜੀ, 5 ਮੀਟਰ ਕੱਪੜਾ ਆਲ ਓਵਰ ਵੀਰ ਜੀ ਮਸਲੀਨ। ਜਿਹੜਾ ਡਿਜ਼ਾਈਨ ਹੈ ਬਾਈ ਜੀ, ਮੋਟੇ ਮੋਟੇ ਫੁੱਲ ਆ, ਬਹੁਤ ਸੋਹਣਾ ਡਿਜ਼ਾਈਨ ਹੈ। ਬਰੀਕ ਡਿਜ਼ਾਈਨ ਵੀ ਹੈਗਾ ਬਾਈ ਇਹਦੇ 'ਚ ਤੇ ਮੋਟਾ ਡਿਜ਼ਾਈਨ ਵੀ ਬਾਈ ਹੈਗਾ ਇਹਦੇ 'ਚ। ਤੇ 5 ਮੀਟਰ ਕੱਪੜਾ ਬਾਈ ਜੀ, ਮਿਣ ਕੇ ਜਮਾਂ ਗਜ ਨਾਲ ਦੇਵਾਂਗੇ। ਇਹ ਆਹ ਦੇਖੋ ਇਹਦਾ ਦੁਪੱਟਾ ਬਾਈ ਜੀ, ਬਾਈ ਜੀ, ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ, ਕਰੋ ਚੈੱਕ ਬਾਈ ਜੀ, ਕਿੰਨਾ ਸੋਹਣਾ ਦੁਪੱਟਾ ਦੇਖੋ, ਕਿੰਨਾ ਵਧੀਆ ਦੁਪੱਟਾ ਬਾਈ ਜੀ। ਪੂਰਾ ਬਾਈ ਜੀ ਖੁੱਲ੍ਹਾ ਡੁੱਲ੍ਹਾ ਦੁਪੱਟਾ ਜਮਾ, ਇੱਕ ਨੰਬਰ ਕੁਆਲਿਟੀ ਹੈ। ਆਹ ਲਵੈਂਡਰ ਸ਼ੇਡ ਆ ਬਾਈ ਜੀ, ਇਹ ਵੀ ਆਲ ਓਵਰ ਹੈ। ਆਲ ਓਵਰ ਤੇ ਮੈਚਿੰਗ ਬਾਈ ਜੀ ਦੋਨੇ ਹੈ ਆਪਣੇ ਕੋਲੇ, ਦੋਨੇ ਕੁਆਲਿਟੀਆਂ ਇਹ। ਇਹ ਬਾਈ ਜੀ ਫੇਮਸ ਬਹੁਤ ਹੈ, ਬਹੁਤ ਜ਼ਿਆਦਾ ਮਤਲਬ ਇਹਦੀ ਮੰਗ ਹੈ। ਪੂਰਾ ਵਧੀਆ ਕੱਪੜਾ, ਕੱਪੜੇ ਦੀ ਬਾਈ ਇੰਨੀ ਗਾਰੰਟੀ ਹੈ, ਕੱਪੜੇ ਨੂੰ ਬਾਈ ਜੀ ਕੁਛ ਹੀ ਨਹੀਂ ਹੁੰਦਾ। ਇਹਦਾ ਆ ਗਿਆ ਵੀਰ ਜੀ 5 ਮੀਟਰ ਆਪਣਾ ਕੱਪੜਾ ਮਸਲੀਨ ਦਾ ਜੀ। ਤੇ ਆਹ ਆ ਗਿਆ ਦੁਪੱਟਾ। ਦੁਪੱਟੇ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਬਾਈ ਜੀ, ਦੁਪੱਟਾ ਨਾ ਇਹ ਪੂਰਾ ਹਜ਼ਾਰ ਹਜ਼ਾਰ ਰੁਪਏ ਦਾ ਬਾਜ਼ਾਰ ਦੇ ਵਿੱਚ ਇਹਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਿਕਦਾ ਬਾਈ ਜੀ, ਪਰ ਆਪਣਾ ਰੇਟ ਇਹਦਾ 650 ਰੁਪਿਆ ਰੇਟ ਹੈ ਵੀਰ ਜੀ। ਪੂਰਾ ਵਧੀਆ ਕੁਆਲਿਟੀ ਹੈ। ਇਹਦੇ ਵਿੱਚ ਬਾਈ ਜੀ ਬਹੁਤ ਡਿਜ਼ਾਈਨ ਬਹੁਤ ਆ ਆਪਣੇ ਕੋਲੇ, ਬਹੁਤ ਜ਼ਿਆਦਾ ਮਾਲ ਹੈ, ਜਿੰਨਾ ਮਰਜ਼ੀ ਕੋਈ ਲੈ ਲੇ, ਕੋਈ ਇਸ ਗੱਲ ਤੇ ਉਹ ਨਹੀਂ ਹੈ। ਦੇਖੋ ਇੱਕ ਤੁਹਾਨੂੰ ਬਾਈ ਜੀ ਆਹ ਦਿਖਾਉਣਾ ਖੋਲ੍ਹ ਕੇ, ਕਿੰਨਾ ਸੋਹਣਾ ਦੇਖੋ ਕੁਆਲਿਟੀ। ਇਹ ਬਾਈ ਜੀ ਸੈਲਫ ਪ੍ਰਿੰਟ ਹੈ ਸਲਵਾਰ ਦਾ। ਇਹ ਚੈੱਕ ਕਰੋ ਬਾਈ ਜੀ ਕਿੰਨਾ ਸੋਹਣਾ ਦੇਖੋ ਬਾਈ, ਇੱਕ ਪ੍ਰਿੰਟ ਦੇਖੋ, ਇਹ ਮੈਚਿੰਗ ਹੈ ਬਾਈ ਜੀ। ਪਹਿਲਾਂ ਕੁਆਲਿਟੀ ਚੈੱਕ ਕਰੋ ਬਾਈ, ਕਿੰਨੀ ਸੋਹਣੀ ਕੁਆਲਿਟੀ ਹੈ। ਆਹ ਦੇਖੋ ਐ ਮੈਚਿੰਗ ਆ ਬਾਈ ਜੀ, ਇਹ ਐਂ ਦਿਖਾਓ ਕਿੰਨਾ ਸੋਹਣਾ ਮੈਚਿੰਗ ਬਾਈ ਜੀ ਬਣਦਾ। ਇਹ ਆਹ ਦੁਪੱਟਾ ਬਾਈ ਜੀ ਦੇਖੋ ਬਾਈ ਜੀ, ਦੁਪੱਟਾ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਦੁਪੱਟਾ ਦੇਖੋ, ਪ੍ਰਿੰਟ ਦੁਪੱਟਾ ਹੈ, ਮਸਲੀਨ ਦਾ ਦੁਪੱਟਾ ਹੈ। ਇਹਦਾ ਰੇਟ ਵੀ ਜੀ 650 ਰੁਪਿਆ ਰੇਟ ਹੈ ਤੇ ਦੁਕਾਨਦਾਰੀ ਵਾਸਤੇ ਬਾਈ ਜੀ ਲੈਸ ਲਾਵਾਂਗੇ। ਇੱਕ ਵੀਰ ਜੀ ਕਾਟਨ ਦਾ ਸੂਟ ਦਿਖਾਉਣੇ ਆ ਬਾਈ ਜੀ, ਪਹਿਲਾਂ ਵੀ ਬਹੁਤ ਵੇਚੇ ਆਪਾਂ ਇਹ ਤਾਂ, ਤੇ ਇਹਦਾ ਕਾਰਨ ਆਪਾਂ ਐਂ ਦਿਖਾਉਣੇ ਆ ਬਾਈ ਜੀ, ਹੁਣ ਸਾਉਣ ਦਾ ਮਹੀਨਾ ਆ ਗਿਆ, ਹਰ ਇੱਕ ਨੂੰ ਬਾਈ ਜੀ ਸਸਤੇ ਤੋਂ ਸਸਤਾ ਤੇ ਵਧੀਆ ਕੁਆਲਿਟੀ ਦਾ ਕੱਪੜਾ ਚਾਹੀਦਾ। ਆਹ ਦੇਖੋ ਵੀਰ ਜੀ ਕਿੰਨਾ ਸੋਹਣਾ ਬਣਾਇਆ ਬਾਈ ਜੀ, ਇਹਦਾ ਜਿਹੜਾ ਡਿਜ਼ਾਈਨ ਹੈ ਕਿੰਨਾ ਸੋਹਣਾ ਕੱਢਿਆ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਇਹਦੇ ਨਾਲ ਬਾਟਮ ਆ ਬਾਈ ਜੀ ਤੇ ਕਾਟਨ ਦਾ ਸੂਟ ਹੈ ਬਾਈ ਜੀ, ਜਿਹੜੀ ਲੈਂਥ ਹੈ ਉਹ ਵੀ ਇਹ ਪੂਰੀ ਹੈ। ਤੇ ਆਹ ਇਹਦਾ ਦੁਪੱਟਾ, ਦੁਪੱਟਾ ਦੇਖੋ ਬਾਈ ਜੀ ਕਿੰਨਾ ਸੋਹਣਾ ਦੁਪੱਟਾ, ਚੈੱਕ ਕਰੋ। ਇਹਦਾ ਬਾਈ ਜੀ 450 ਰੁਪਿਆ ਰੇਟ ਹੈ ਤੇ ਪਰ ਦੁਕਾਨਦਾਰ ਨੂੰ ਬਾਈ ਜੀ ਲੈਸ ਲਾਵਾਂਗੇ, ਪੂਰਾ ਵਧੀਆ ਲੈਸ ਲਾਵਾਂਗੇ ਦੁਕਾਨਦਾਰ ਨੂੰ। ਇਹਦੇ ਵਿੱਚ ਬਾਈ ਜੀ ਆਹ ਦੇਖੋ, ਇਹਦੇ ਵਿੱਚ ਡਿਜ਼ਾਈਨ ਬਾਈ ਜੀ ਆਪਣੇ ਕੋਲੇ ਇੰਨੇ ਆ ਵੀ ਜਿਹਦੀ ਗਿਣਤੀ ਕੋਈ ਨਹੀਂ, ਬਹੁਤ ਜ਼ਿਆਦਾ ਡਿਜ਼ਾਈਨ ਆ ਬਾਈ ਜੀ, ਪੂਰੇ ਫੁੱਲ ਡਿਜ਼ਾਈਨ ਆਪਣੇ ਕੋਲੇ। ਇੱਕ ਬਾਈ ਜੀ ਤੁਹਾਨੂੰ ਚਿਕਨ ਤੇ ਕਢਾਈ ਆ ਵੀ ਆ ਗਈ ਹੈ, ਇਹ ਵੀ ਬਹੁਤ ਸੋਹਣਾ ਤੁਹਾਡੇ ਵਾਸਤੇ ਆਈਟਮ ਲੈ ਕੇ ਆਏ ਆ। ਇਹ ਵੀ ਚਿਕਨ ਤੇ ਕਢਾਈ ਹੈ। ਇਹ ਆਹ ਦੇਖੋ ਬਾਈ ਜੀ, ਇਹ ਨੋਟ ਕਰ ਲਓ। ਇਹ ਆਹ ਦੇਖੋ ਵੀਰ ਜੀ, ਆਹ ਬਾਟਮ ਹੈ ਵੀਰ ਜੀ, ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਹੈ। ਕੱਪੜੇ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ, ਸ਼੍ਰੀ ਕ੍ਰਿਸ਼ਨਾ ਦਾ ਮਾਲ ਹੈ, ਲੋਗੋ ਤੇ ਦੇਖ ਲਓ ਵੀਰ ਜੀ। ਇਹ ਆਹ ਤੁਹਾਨੂੰ ਦਿਖਾਉਣੇ ਬਾਈ ਜੀ ਦੁਪੱਟਾ ਇਹਦਾ, ਦੁਪੱਟਾ ਉਦੋਂ ਬਾਈ ਜੀ ਬਹੁਤ ਸੋਹਣਾ ਪਿਓਰ ਦਾ ਦੁਪੱਟਾ ਹੈ, ਜਿਵੇਂ ਫੁੱਲ ਪਿਓਰ ਦੁਪੱਟਾ ਹੈਗਾ।
ਇਹ ਚੈੱਕ ਕਰੋ ਬਾਈ ਜੀ, ਲੈ ਦੇਖੋ ਵੀਰ ਜੀ, ਦੁਪੱਟਾ ਚੈੱਕ ਕਰੋ ਬਾਈ ਜੀ, ਫੁੱਲ ਪਿਓਰ ਦਾ ਦੁਪੱਟਾ ਜਮਾ। ਦੇਖੋ, ਚੈੱਕ ਕਰੋ ਬਾਈ ਜੀ, ਸੂਟ ਬਹੁਤ ਸ਼ਾਨਦਾਰ ਸੂਟ ਆ ਬਾਈ ਜੀ। ਅੱਜ ਕੱਲ ਅਗਲਾ ਪਿਓਰ ਦੁਪੱਟੇ ਨਾਲ ਭਾਲਦਾ, ਕਹਿੰਦਾ ਵੀ ਪਿਓਰ ਦੁਪੱਟੇ ਨਾਲ। ਤੇ ਸੂਟ ਦੇਖੋ ਬਾਈ ਜੀ, ਕੁਆਲਿਟੀ ਸੂਟ ਦੀ ਕੁਆਲਿਟੀ ਇੱਕ ਨੰਬਰ ਕੁਆਲਿਟੀ ਹੈ ਬਾਈ ਜੀ। ਇੱਕ ਤੁਹਾਨੂੰ ਹੋਰ ਖੋਲ ਕੇ ਦਿਖਾਉਂਦੇ ਆ ਵੀਰ ਜੀ, ਤੇ ਕੁਆਲਿਟੀ ਬਹੁਤ ਵਧੀਆ ਵੀਰ ਜੀ ਦੀ। ਆਹ ਚਿਕਨ ਤੇ ਚਿਕਨ ਕਢਾਈ ਕੀਤੀ ਹੋਈ ਹੈ ਬਾਈ ਜੀ ਇਹਦੀ। ਇਹ ਆਹ ਦੇਖੋ ਵੀਰ ਜੀ, ਜਿਹੜੀ ਆਹ ਵੀਰ ਜੀ ਇਹ ਕਢਾਈ ਹੈ, ਚਿਕਨ ਕਢਾਈ ਕੀਤੀ ਹੋਈ ਹੈ। ਜਿਹੜਾ ਆਹ ਜੀ ਇਹ ਚਿਕਨ ਕਢਾਈ ਹੈ ਜੀ, ਇਹ ਜਿਹੜਾ ਬ੍ਰਾਂਡ ਡਿਜ਼ਾਈਨ ਹੈ ਤੇ ਬਾਈ ਜੀ ਇਹ ਚਿਕਨ ਦੀ ਕਢਾਈ ਕੀਤੀ ਹੋਈ ਹੈ ਬਾਈ ਜੀ। ਬਹੁਤ ਹੀ ਸੋਹਣੀ ਕੁਆਲਿਟੀ ਹੈ, ਬਹੁਤ ਸੋਹਣੀ ਕਢਾਈ ਕੀਤੀ ਹੈ ਬਾਈ ਜੀ, ਪੂਰੀ ਵਧੀਆ। ਆਪਣੇ ਕੋਲੇ ਬਾਈ ਜੀ ਮਾਲ ਨਵਾਂ ਆਇਆ ਹੈ, ਬਹੁਤ ਵਧੀਆ ਡਿਜ਼ਾਈਨ ਹੈ। ਏਕੇ ਟੈਕਸ ਦਾ ਮਾਲ, ਸਾਰਾ ਮਾਲ ਫੁੱਲ ਹੈ। ਤੇ ਬਾਈ ਜੀ ਵੀਡੀਓ ਦੇ ਤੁਹਾਨੂੰ ਪਤਾ ਵੀ ਇੰਨਾ ਆਪਾਂ ਦਿਖਾ ਨਹੀਂ ਸਕਦੇ, ਮਾਲ ਆਪਣੇ ਕੋਲੇ ਬਾਹਲਾ। ਤੇ ਬਾਈ ਜੀ ਜਦੋਂ ਮਰਜ਼ੀ, ਜਿੰਨਾ ਮਰਜ਼ੀ, ਜਿਹੋ ਜਿਹਾ ਮਰਜ਼ੀ ਲੈ ਜਾਓ ਵੀਰੇ ਕੋਈ। ਆਹ ਦੇਖੋ ਵੀਰੇ, ਇਹ ਪਿਓਰ ਦਾ ਦੁਪੱਟਾ ਬਾਈ ਜੀ, ਫੁੱਲ ਪਿਓਰ ਦਾ ਦੁਪੱਟਾ ਹੈ। ਇੱਕ ਤੁਹਾਨੂੰ ਬਾਈ ਜੀ ਆਪਾਂ ਹੋਰ ਦਿਖਾਉਣੇ ਪਿਓਰ ਦਾ ਦੁਪੱਟਾ। ਆਹ ਦੇਖ ਲਓ ਬਾਈ ਜੀ, ਇਹ ਪੱਟੀ ਪੱਟੀ ਵਾਲਾ ਦੁਪੱਟਾ ਬਾਈ ਜੀ, ਫੁੱਲ ਪਿਓਰ ਦਾ ਦੁਪੱਟਾ। ਆਹ ਦੇਖੋ ਬਾਈ ਜੀ ਫੋਟੋ, ਇਹੋ ਜਿਹਾ ਇਹਨੇ ਬਣਨਾ ਜੀ। ਤਮੰਨਾ ਕੰਪਨੀ ਦੀ ਆਈਟਮ ਹੈ ਜੀ ਇਹ। ਤਮੰਨਾ ਦਾ ਬ੍ਰਾਂਡ ਹੈ ਜੀ ਇਹ, ਤਮੰਨਾ ਦਾ। ਇਹ ਆਹ ਦੇਖੋ ਵੀਰ ਜੀ, ਚੈੱਕ ਕਰੋ ਬਾਈ ਜੀ। ਰੇਟ ਵੀ ਇਹਦਾ ਇੰਨਾ ਥੋੜਾ ਹੈ ਤਾਂ ਸੁਣ ਕੇ ਤੁਸੀਂ ਜਮਾਂ ਹੈਰਾਨ ਰਹਿ ਜਾਓਗੇ ਬਾਈ ਜੀ। ਰੇਟ ਵੀ ਬਹੁਤ ਸਸਤਾ ਹੈ ਤੇ ਕੁਆਲਿਟੀ ਵੀ ਇੱਕ ਨੰਬਰ ਹੈ ਵੀਰ ਜੀ। ਤਮੰਨਾ ਕੰਪਨੀ ਦਾ ਬ੍ਰਾਂਡ ਹੈ ਜੀ ਇਹ, ਇੱਥੇ ਲੋਗੋ ਵੀ ਲੱਗਿਆ ਹੋਇਆ ਜੀ ਇਹਦਾ। ਆਹ ਦੇਖ ਲਓ ਜੀ, ਆਹ ਦੇਖੋ ਵੀਰ ਜੀ, ਤਮੰਨਾ ਕੰਪਨੀ, ਤਮੰਨਾ ਦਾ ਲੋਗੋ ਲੱਗਿਆ ਜੀ, ਤਮੰਨਾ ਦਾ ਡਿਜ਼ਾਈਨ ਹੈ ਜੀ। ਨਾਲ ਦੁਪੱਟਾ ਹੈ ਜੀ, ਪੱਟੀ ਦੁਪੱਟਾ ਲੱਗਿਆ ਹੋਇਆ ਜੀ ਨਾਲ ਇਹਦੇ। ਆਹ ਦੇਖੋ ਦੁਪੱਟਾ ਦੇਖੋ ਬਾਈ ਜੀ, ਕਿੰਨਾ ਸੋਹਣਾ ਲਾਇਆ ਹੋਇਆ ਨਾਲ। ਇਹਦਾ ਵੀ ਰੇਟ ਵੀਰ ਜੀ 500 ਰੁਪਿਆ ਰੇਟ ਹੈ ਵੀਰ ਜੀ। ਦੁਕਾਨਦਾਰੀ ਨੂੰ ਆਪਾਂ ਲਾਵਾਂਗੇ ਲੈਸ ਬਾਈ ਜੀ। ਤਮੰਨਾ ਕੰਪਨੀ ਦਾ ਬ੍ਰਾਂਡ ਹੈ ਜੀ। ਚੈੱਕ ਕਰੋ ਕਿੰਨਾ ਸੋਹਣਾ ਸੂਟ ਹੈ ਬਾਈ ਜੀ, ਦੇਖੋ ਤਮੰਨਾ ਦਾ ਡਿਜ਼ਾਈਨ ਹੈ ਜੀ। ਇੱਕ ਤੁਹਾਨੂੰ ਬਾਈ ਜੀ ਹੋਰ ਦਿਖਾ ਦਿੰਦੇ ਆ। ਆਹ ਵੀ ਤਮੰਨਾ ਕੰਪਨੀ ਦਾ ਜੀ, ਪੱਟੀ ਦੁਪੱਟਾ। ਦੇਖੋ ਜੀ, ਆਹ ਚੀਜ਼ਾਂ ਬਣਨਗੀਆਂ ਜੀ, ਬਹੁਤ ਵਧੀਆ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਹੈ ਜੀ ਤਮੰਨਾ ਦੀ। ਉਹ ਚੀਜ਼ ਨਹੀਂ ਹੈਗੀ ਵੀ ਖਰਾਬ ਹੋ ਜੂ ਵੀਰੇ। ਇਹ ਚੀਜ਼ ਦੇਖੋ, ਕੁਆਲਿਟੀ ਕਿੰਨੀ ਅੱਛੀ ਆ, ਬਹੁਤ ਸੋਹਣੀ ਕੁਆਲਿਟੀ ਹੈ ਵੀਰੇ, ਚੈੱਕ ਕਰੋ।
ਆਹ ਇੱਕ ਹੋਰ ਦਿਖਾ ਦਿਓ। ਇਹ ਤਮੰਨਾ ਦਾ ਬ੍ਰਾਂਡ ਆ ਵੀਰ ਜੀ, ਰੇਟ ਇਹਦਾ 500 ਰੁਪਿਆ ਰੇਟ ਹੈ ਕੁੱਲ ਵੀਰ ਜੀ। ਤੇ ਆਪਾਂ ਤੁਹਾਨੂੰ ਦੁਕਾਨਦਾਰ ਨੂੰ ਲਾਵਾਂਗੇ ਲੈਸ। ਕੱਲੇ ਕੱਲੇ ਸੂਟ ਦਾ ਵੀ 500 ਰੁਪਿਆ ਰੇਟ ਹੈ ਵੀਰ ਜੀ। ਚੈਲੰਜ ਹੈ ਇਸ ਗੱਲ ਤੇ, ਜਿਹੜਾ ਕੋਈ 500 ਰੁਪਿਆ ਦੇ ਜੇ ਇਸ ਗੱਲ ਤੇ। ਆਹ ਦੇਖੋ ਵੀਰ ਜੀ, ਆਹ ਦੇਖੋ, ਉਹੀ ਉਹੀ ਡਿਜ਼ਾਈਨ ਹੈ ਬਾਈ ਜੀ। ਇਹਦੇ ਵਿੱਚ ਡਿਜ਼ਾਈਨ ਆਪਣੇ ਕੋਲ 100 150 ਡਿਜ਼ਾਈਨ ਪਿਆ ਬਾਈ ਜੀ, ਜਿਹੋ ਜਿਹਾ ਮਰਜ਼ੀ ਲੈ ਲਓ, ਡਿਜ਼ਾਈਨ ਬਹੁਤ ਜ਼ਿਆਦਾ ਪਏ ਆਪਣੇ ਕੋਲੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਬਾਈ ਜੀ, ਬਹੁਤ ਸੋਹਣੇ ਡਿਜ਼ਾਈਨ, ਡਿਜ਼ਾਈਨ ਤੋਂ ਡਿਜ਼ਾਈਨ ਪਏ ਆ। ਆਹ ਪੱਟੀ ਦੁਪੱਟਾ ਬਾਈ ਜੀ ਨਾਲ ਪਿਓਰ ਦਾ, ਆਹ ਦੇਖੋ। ਤੇ ਰੇਟ ਵੀਰ ਜੀ 500 ਰੁਪਿਆ ਰੇਟ ਹੈ ਕੁੱਲ, ਦੁਕਾਨਦਾਰੀ ਵਾਸਤੇ ਲਾਵਾਂਗੇ ਲੈਸ ਵੀਰ ਜੀ। ਤੇ ਇੱਕ ਵੀਰ ਜੀ ਆਪਾਂ ਫੇਰ ਬੇਨਤੀ ਕਰਦੇ ਆਂ, ਸ਼ੇਅਰ ਸਬਸਕ੍ਰਾਈਬ ਤਾਂ ਬਾਈ ਜੀ ਜ਼ਰੂਰ ਕਰਿਆ ਕਰੋ। ਜਿਹੜਾ ਇੱਕ ਬਲਕਾਰ maiser khana ਦੇ ਨਾਂ ਤੇ ਆਪਣਾ ਚੈਨਲ ਚੱਲਦਾ ਵੀਰ ਜੀ, ਉਹ ਆਪਾਂ ਕੱਲ ਨੂੰ ਕੁੜਤੇ ਪਜਾਮਿਆਂ ਦੀ ਸਪੈਸ਼ਲ ਤੁਹਾਡੇ ਵਾਸਤੇ ਸਪੈਸ਼ਲ ਵੀਡੀਓ ਬਣਾ ਕੇ ਲੈ ਕੇ ਆਵਾਂਗੇ ਵੀਰ ਜੀ, ਜਿਹਦੇ ਵਿੱਚ 150 ਰੁਪਏ ਤੋਂ ਲੈ ਕੇ ਵੀਰ ਜੀ ਆਪਣੇ ਕੋਲੇ ਕੁਆਲਿਟੀ ਜਿਹੜੀ ਕੁੜਤੇ ਪਜਾਮੇ ਦੇ ਬਾਈ ਜੀ 150 ਰੁਪਏ ਤੋਂ ਲੈ ਕੇ ਲੈਮੀਨੇਸ਼ਨ ਵਾਲੇ, ਗੀਜ਼ਾ ਕਾਟਨ, ਸ਼ਿਮਰ ਕੂਲ ਵਰਗੇ, ਕਬੀਰ ਵਰਗੇ ਬਹੁਤ ਜ਼ਿਆਦਾ ਵੈਰਾਈਟੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਵੀਰ ਜੀ, ਦੇਖਣਾ ਨਾ ਭੁੱਲਣਾ। ਕੱਲ ਨੂੰ ਆਪਾਂ ਬਣਾਵਾਂਗੇ ਵੀਡੀਓ ਵੀਰ ਜੀ, ਬਲਕਾਰ maiser khana ਦੇ ਨਾਂ ਤੇ ਜਿਹੜਾ ਚੱਲਦਾ ਚੈਨਲ ਆਪਣਾ, ਉਹ ਤੇ ਸ਼ੇਅਰ ਸਬਸਕ੍ਰਾਈਬ ਬਾਈ ਕੇ ਜ਼ਰੂਰ ਕਰਿਆ ਕਰੋ। ਹੁਣ ਵੀਰ ਜੀ ਸਾਉਣ ਦਾ ਮਹੀਨਾ ਦੇਖੋ ਜੀ ਸਟਾਰਟ ਹੋਣ ਵਾਲਾ ਹੈ। ਸਾਉਣ ਮਹੀਨਾ ਤੇ ਇੱਕ ਰੱਖੜੀ ਵਗੈਰਾ ਆਪਣੇ ਕੋਲੇ ਆਉਣਗੇ ਜੀ। ਆਪਣੇ ਕੋਲੇ ਬਹੁਤ ਹੀ ਤਰ੍ਹਾਂ ਤਰ੍ਹਾਂ ਦੇ ਮਤਲਬ ਵੈਰਾਈਟੀਆਂ ਹੋਇਆ ਕਰਨਗੀਆਂ ਬਾਈ ਜੀ, ਵੀਡੀਓ ਚੈੱਕ ਕਰ ਲਿਆ ਕਰੋ ਬਾਈ ਜੀ। ਜਿਹੜਾ ਅਸੀਂ ਵੀਡੀਓ ਦੇ ਵਿੱਚ ਮਾਲ ਤੁਹਾਨੂੰ ਦਿਖਾਵਾਂਗੇ ਉਹੀ ਬਾਈ ਜੀ ਮਿਲੂਗਾ, ਇਹ ਨਹੀਂ ਹੈ ਵੀ ਆਪਾਂ ਦਿਖਾਵਾਂਗੇ ਕੁਝ ਹੋਰ, ਦੇਵਾਂਗੇ ਕੁਝ ਹੋਰ, ਇਹ ਕੰਮ ਨਹੀਂ ਵੀਰ ਜੀ ਆਪਾਂ ਕਰਦੇ। ਯਾਦ ਰੱਖੋ, ਕੱਲ ਨੂੰ ਆਪਾਂ ਵੀਡੀਓ ਪਾਵਾਂਗੇ ਤੇ ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। ਧੰਨਵਾਦ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।